ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rk boutique ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਕਾਫੀ ਦਿਨ ਹੋ ਗਏ ਜੀ ਆਪਾਂ ਬਿਜੀ ਸੀ। ਜਿਹੜੀ ਸੂਟਾਂ ਦੀ ਵੀਡੀਓ ਅਪਲੋਡ ਬਣੀਆਂ ਪਈਆਂ ਨੇ ਜੀ, ਅਪਲੋਡ ਕਰਨ ਦਾ ਟਾਈਮ ਨਹੀਂ ਲੱਗਿਆ। ਹੁਣ ਆਪਾਂ ਕੋਸ਼ਿਸ਼ ਕਰਦੇ ਹਾਂ ਜੀ, 5-4 ਦਿਨ ਆਪਾਂ ਫ੍ਰੀ ਹਾਂ ਥੋੜ੍ਹੇ ਜਿਹੇ, ਤੇ ਆਪਾਂ ਵੀਰਵਾਰ ਤੱਕ ਹੀ ਫ੍ਰੀ ਹਾਂ। ਸ਼ੁੱਕਰਵਾਰ ਤੋਂ ਫੇਰ ਆਪਣੇ ਅਖੰਡ ਪਾਠ ਦਾ ਪ੍ਰੋਗਰਾਮ ਹੈ ਜਿਹੜਾ ਸ਼ੁਰੂ ਹੈ ਜੀ। ਉਹੀ 5-4 ਦਿਨਾਂ ਦੇ ਵਿੱਚ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਸਾਰੀਆਂ ਭੈਣਾਂ ਦੇ ਪਾਰਸਲ ਨੇ ਜਿਹੜੇ ਰਹਿ ਗਏ ਸੀਗੇ ਉਹ ਕਲੀਅਰ ਕਰ ਦਈਏ। ਚਲੋ ਜੀ, ਆਪਾਂ ਸੂਟ ਦਿਖਾਉਂਦੇ ਹਾਂ। ਅੱਜ ਵਾਲੇ ਸੂਟ ਤੁਹਾਨੂੰ ਸਾਰੇ ਹੈਂਡ ਵਰਕ ਦੇ ਰਹਿਣਗੇ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਸੂਟ ਨੇ ਜਿਹੜੇ ਬੁੱਕ ਕਰ ਲਿਓ ਜੀ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955, ਦੂਸਰਾ ਚੈਨਲ ਹੈਗਾ ਜੀ ਰਾਜਵਿੰਦਰ ਬਲੌਗ, ਜਿਹਤੇ ਆਪਾਂ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ, ਤੇ Rk boutique ਤੇ ਆਪਾਂ ਸੂਟਾਂ ਦੀ ਵੀਡੀਓ ਅਪਲੋਡ ਕਰਦੇ ਹਾਂ। ਜੇ ਤੁਸੀਂ ਦੇਖਦੇ ਹੋ ਜੀ ਫੇਸਬੁੱਕ ਤੋਂ, ਤਾਂ ਫੇਸਬੁੱਕ ਦਾ ਪੇਜ ਹੈਗਾ ਜੀ ਰਾਜਵਿੰਦਰ ਕੌਰ, ਉਹਨੂੰ ਵੀ ਤੁਸੀਂ ਫੋਲੋ ਕਰੋ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰ ਦਈਏ। ਲਓ ਜੀ, ਸਭ ਤੋਂ ਪਹਿਲਾਂ ਤੁਹਾਨੂੰ ਇਹ ਸ਼ਰਟ ਰਹੇਗੀ ਜੀ ਹੈਂਡ ਵਰਕ ਦੀ, ਫੁੱਲ ਹੈਂਡ ਵਰਕ ਦਾ ਕੰਮ ਹੋਇਆ ਹੋਇਆ ਜੀ ਇਹਦੇ ਉੱਪਰ। ਦੇਖੋ ਜੀ, ਜਿਹੜਾ ਇਹ ਡਿਜ਼ਾਈਨ ਬਣਿਆ ਹੋਇਆ, ਲਓ ਜੀ, ਇਸ ਤਰ੍ਹਾਂ ਇਹ ਗਲੇ ਤੱਕ ਫਲਾਵਰ ਨੇ ਜੀ, ਦੋ ਫਲਾਵਰ ਨੇ ਗਲੇ ਤੇ, ਉਸ ਤੋਂ ਬਾਅਦ ਆ ਗਏ ਜੀ ਤਿੰਨ, ਫੇਰ ਦੋ ਸੈਂਟਰ ਦੇ ਵਿੱਚ, ਫੇਰ ਤਿੰਨ। ਆਪਾਂ ਨੇ ਇਸ ਤਰ੍ਹਾਂ ਹੈਂਡ ਵਰਕ ਦਾ ਕੰਮ ਦੇਖੋ ਜੀ। ਲਓ ਜੀ, ਪੂਰਾ ਐਨ ਓਕੇ ਚ। ਕਈ ਭੈਣਾਂ ਕਹਿੰਦੇ ਨੇ ਵੀ ਪਿੱਛੋਂ ਤੁਹਾਡੇ ਹਨਾ ਵੀ ਉਹ ਮੈਨੂੰ ਮੈਸੇਜ ਆਏ ਨੇ ਕਾਫੀ ਵੀ ਅਸੀਂ ਹੋਰ ਕਿਤੋਂ ਸੂਟ ਲਏ ਨੇ, ਉਹਨਾਂ ਦੇ ਜਿਹੜੇ ਪਿਛਲੇ ਟਾਂਕੇ ਨੇ ਉਹ ਖੁੱਲ੍ਹੇ ਛੱਡਦੇ ਨੇ ਉਹ। ਲਓ ਜੀ, ਇਹਦੇ ਵਿੱਚ ਤੁਹਾਨੂੰ ਕੋਈ ਵੀ ਧਾਗਾ ਖੁੱਲ੍ਹਾ ਨਹੀਂ ਦਿਖੂਗਾ, ਸਾਰੇ ਜਮਾ ਓਕੇ ਕਰੇ ਪਏ ਨੇ। ਦੇਖੋ ਜੀ, ਇਸ ਤਰ੍ਹਾਂ ਦਾ ਫੁੱਲ ਹੈਂਡ ਵਰਕ ਕੰਮ ਹੋਊਗਾ ਜੀ, ਇਹਦੇ ਵਿੱਚ ਕੋਈ ਵੀ ਆਰੀ ਜਾਂ ਕੋਈ ਹੋਰ ਵਰਕ ਨਹੀਂ ਐਡ ਕੀਤਾ। ਬਾਕੀ ਮੇਰੇ ਭੈਣਾਂ, ਇਹਦੇ ਵਿੱਚ ਮਟੀਰੀਅਲ ਆ ਜਿਹੜਾ ਕੱਟ ਦਾਣਾ, ਸਿਪਕੀ ਸੁਰਾਹੀ, ਕੱਟ ਦਾਣਾ, ਸਿੱਪੀ, ਸੁਰਾਹੀ, ਜੋ ਵੀ ਮਟੀਰੀਅਲ ਹੁੰਦਾ ਹੈਂਡ ਵਰਕ ਦਾ ਆਪਾਂ ਵਧੀਆ ਵਾਲਾ ਲਾਇਆ। ਇਹ ਨਹੀਂ ਹੋਊਗਾ ਜੀ ਵੀ ਆਪਣਾ ਜਿਹੜਾ ਸੂਟ ਹੈ ਧੋ ਕੇ ਜਿਹੜਾ ਵਰਕ ਵਾਲਾ ਮਟੀਰੀਅਲ ਹੈ ਉਹ ਬਲੈਕ ਹੋ ਜਾਊਗਾ। ਲਓ ਜੀ, ਇਹ ਪਿਓਰ ਕਰਸ ਦੀ ਤੁਹਾਨੂੰ ਸ਼ਰਟ ਮਿਲੂਗੀ ਜੀ। ਜੇ ਤੁਸੀਂ ਪਿਓਰ ਕਰਸ ਦੇ ਵਿੱਚ ਇਹ ਪਤਾ ਕੀ ਹੈ, ਪਿਓਰ ਕਰਸ ਦਾ ਕੀ ਸਿਸਟਮ ਹੈ, ਜਿਹੜੀ ਆਪਣੀ ਦੂਸਰੀ ਨਾਰਮਲ ਕਰਸ ਹੈ ਜੀ ਉਹ ਆਕੜੀ ਆਕੜੀ ਰਹੂਗੀ, ਇਹ ਬਿਲਕੁਲ ਸੌਫਟ ਹੈ, ਜਮੀ ਨਹੀਂ ਪਤਾ। ਬਸ ਇਹਦੇ ਵਿੱਚ ਜਿਹੜਾ ਹੈਗਾ ਥੋੜ੍ਹਾ ਜਿਹਾ ਵਲ ਜੇ ਦਿਖਦੇ ਨੇ, ਉਹ ਕਰਸ ਵਾਂਗੂ ਦਿਖਦੇ ਨੇ, ਬਿਲਕੁਲ ਸੌਫਟ ਹੈ ਇਹ। ਫੁੱਲ ਪਿਓਰ ਦੇ ਵਿੱਚ ਤੁਹਾਨੂੰ ਕਰਸ ਮਿਲੂਗੀ ਜੀ। ਜੇ ਤੁਸੀਂ ਇਹਦਾ ਸੂਟ ਲਓਗੇ 2500 ਦਾ ਪਊਗਾ ਤੁਹਾਨੂੰ ਕੱਲਾ ਪਲੇਨ ਸੂਟ ਵਰਕ ਤੋਂ ਬਿਨਾਂ। ਤੇ ਇਹਦੇ ਨਾਲ ਆਪਾਂ ਨੇ ਰੱਖਿਆ ਜੀ, ਪਹਿਲਾਂ ਆਪਾਂ ਸਲਵਾਰ ਦਾ ਕੱਪੜਾ ਦਿਖਾਈਏ ਤੁਹਾਨੂੰ, ਫਿਰ ਤੁਹਾਨੂੰ ਸਲਵਾਰ ਤੋਂ ਪਤਾ ਲੱਗੇਗਾ ਵੀ ਆਪਾਂ ਇਹਦੇ ਉੱਤੇ ਉੱਪਰ ਪੈਚ ਲਾਇਆ ਜੀ ਸ਼ਰਟ ਤੇ ਸਲਵਾਰ ਦੀ ਫੈਬਰਿਕ ਨਾਲ ਦਾ। ਲਓ ਜੀ, ਇਸ ਤਰ੍ਹਾਂ ਦਾ ਆਪਾਂ ਨੇ ਲਾਈਨਾਂ ਵਾਲੀ ਸਿਮਰ ਹੈ ਜਿਹੜੀ, ਇਹਦੇ ਨਾਲ ਸਲਵਾਰ ਦੀ ਫੈਬਰਿਕ ਰੱਖੀ ਹੈ। ਦੇਖੋ, ਸਲਵਾਰ ਦੀ ਫੈਬਰਿਕ ਤੇ ਆਪਾਂ ਨੇ ਇਸ ਤਰ੍ਹਾਂ ਜਿਹੜਾ ਸ਼ਰਟ ਨਾਲ ਦਾ ਲਾ ਕੇ ਪੈਚ ਲਾਇਆ ਜੀ। ਪੈਚ ਦੇ ਉੱਪਰ ਕੰਮ ਦੇਖੋ, ਪੂਰਾ ਹੈਂਡ ਵਰਕ, ਮੋਤੀ, ਪੂਰਾ ਫਲਾਵਰ ਸੋਹਣਾ ਬਣੇ ਹੋਏ ਨੇ। ਦੇਖੋ, ਕੰਮ ਓਕੇ ਹੋਊਗਾ ਜੀ, ਇੱਕ ਨੰਬਰ ਆਪਾਂ। ਲਓ ਜੀ, ਉਸ ਤੋਂ ਬਾਅਦ ਆਪਾਂ ਨੇ ਜਿਹੜਾ ਬਾਜੂ ਦੇ ਉੱਪਰ ਆਪਾਂ ਨੇ ਸਲਵਾਰ ਨਾਲ ਦਾ ਪੈਚ ਲਾਇਆ। ਘੇਰੇ ਤੇ, ਸ਼ਰਟ ਦੇ ਘੇਰੇ ਤੇ ਆਪਾਂ ਕੁਛ ਨਹੀਂ ਕੀਤਾ, ਉਹ ਇਦਾਂ ਹੀ ਸਿੰਪਲ ਫਲਾਵਰ ਰੱਖੇ ਨੇ।
ਤੇ ਬਾਂਹ ਦੇ ਉੱਪਰ ਆਪਾਂ ਨੇ ਇਸ ਤਰ੍ਹਾਂ ਲਾਇਆ ਜੀ ਪੈਚ ਤੇ ਉੱਪਰ ਇਹਦੇ ਸਾਰੇ ਤੇ ਵਰਕ ਕੀਤਾ, ਬਹੁਤ ਸੋਹਣਾ ਮੋਤੀ ਮਟੀਰੀਅਲ ਲੱਗਿਆ ਹੋਇਆ। ਇਹਦੇ ਨਾਲ ਦੁਪੱਟਾ ਹਜੇ ਰੈਡੀ ਕਰਵਾਉਣਾ ਹੈ ਜੀ। ਇੱਕ ਵਾਰ ਆਪਾਂ ਤੁਹਾਨੂੰ ਸੈਂਪਲ ਵਜੋਂ ਵੀਡੀਓ ਦੇ ਵਿੱਚ ਸੂਟ ਦਿਖਾ ਦਈਏ। ਬਾਕੀ ਰੇਟ ਇਹਨਾਂ ਦੇ ਜੀ, ਜਿਹੇ ਜਿਹੀ ਤੁਸੀਂ ਫੈਬਰਿਕ ਲਾਓਗੇ ਉਸ ਹਿਸਾਬ ਦੇ ਨਾਲ ਰਹੂਗਾ। ਜੇ ਤੁਸੀਂ ਵਰਕ ਵੀ ਚੇਂਜ ਕਰਨਾ, ਇਹਦੇ ਵਿੱਚ ਆਰੀ ਦਾ ਕਰਵਾਉਣਾ, ਥੋੜ੍ਹਾ ਜਿਹਾ ਆਰੀ ਹੈਂਡ ਮਿਕਸ ਕਰਾਉਣਾ, ਤਾਂ ਤੁਹਾਨੂੰ ਪ੍ਰਾਈਜ਼ ਹੈ ਇਹਦਾ ਜਿਹੜਾ ਘੱਟ ਪੈ ਜਾਊਗਾ। ਜੇ ਤੁਸੀਂ ਇਹਨੂੰ ਫੁੱਲ ਹੈਂਡ ਵਰਕ ਦਾ ਰੱਖੋਗੇ ਤਾਂ ਤੁਹਾਨੂੰ ਪ੍ਰਾਈਜ਼ ਹੈ ਜਿਹੜਾ ਵੱਧ ਪਊਗਾ। ਤਾਂ ਤੁਹਾਨੂੰ ਵੀ ਪਤਾ ਹੈ ਜੀ ਵੀ ਜਿਹੜਾ ਹੈਂਡ ਵਰਕ ਦਾ ਕੰਮ ਹੈ ਉਹ ਬਹੁਤ ਜ਼ਿਆਦਾ ਥੋੜ੍ਹਾ ਜਿਹਾ ਕੋਸਟਲੀ ਹੋ ਜਾਂਦਾ। ਲਓ ਜੀ, ਸਿਮਰ ਵਾਲੀ ਲਾਈਨਾਂ ਦੀ ਆਪਾਂ ਨੇ ਇਹਦੀ ਰੱਖੀ ਹੈ ਸਲਵਾਰ। ਜਲਦੀ ਜਲਦੀ ਮੇਰੀਆਂ ਭੈਣਾਂ, ਜੇ ਤੁਸੀਂ ਇੱਦਾਂ ਦੇ ਸੂਟ ਰੈਡੀ ਕਰਵਾਉਣੇ ਨੇ, ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਇਸ ਤੋਂ ਬਾਅਦ ਇਹ ਵਾਲਾ ਸੂਟ। ਇਹ ਬਣਿਆ ਜੀ ਔਰਗੈਂਜਾ ਤੇ, ਬਹੁਤ ਸੋਹਣਾ ਲਾਈਟ ਸੀ ਗ੍ਰੀਨ ਜਿਹਾ ਸੂਟ ਬਣਿਆ, ਕਲਰ ਇਹਦਾ। ਇਹ ਪਲੇਨ ਔਰਗੈਂਜਾ ਤੇ ਰੱਖਿਆ ਆਪਾਂ ਨੇ। ਡਿਜ਼ਾਈਨ ਦੇਖੋ ਜੀ, ਇਹ ਆਪਾਂ ਨੇ ਪੁੱਠੀ ਟਹਿ ਮਾਰੀ ਹੋਈ ਹੈ ਕਿਉਂ ਕਈ ਵਾਰ। ਲਓ ਜੀ, ਦੇਖੋ ਡਿਜ਼ਾਈਨ ਤੁਸੀਂ, ਮੋਰਨੀਆਂ ਵਾਲਾ ਡਿਜ਼ਾਈਨ ਰਹੂਗਾ। ਔਰ ਰਾਇਲ ਬਲੂ ਦੀ ਆਪਾਂ ਨੇ ਇਹਦੇ ਵਿੱਚ ਐਡ ਕੀਤੀ ਹੈ ਜੀ ਥ੍ਰੈਡ। ਲਓ ਜੀ, ਕਰੋ ਚੈੱਕ, ਪੂਰਾ ਫੁੱਲ ਹੈਂਡ ਵਰਕ ਦਾ ਸੂਟ ਰਹੂਗਾ। ਤੁਸੀਂ ਕਿਵੇਂ ਮਰਜ਼ੀ ਸਕਰੀਨਸ਼ਾਟ ਲੈ ਕੇ ਸੂਟ ਬੁੱਕ ਕਰੋ ਜੀ। ਚਮਕਦੇ ਨੇ ਸੂਟ ਦੇਖੋ ਪੂਰੇ। ਇਹਦੇ ਆਪਾਂ ਨੂੰ ਤੁਹਾਨੂੰ ਗਲੇ ਤੇ ਵੀ ਕੋਈ ਬਟਨ ਲਗਾਉਣ ਦੀ ਲੋੜ ਨਹੀਂ, ਸਾਰਾ ਵਿੱਚ ਹੈਂਡ ਵਰਕ ਦਾ ਕੰਮ ਹੋਇਆ ਹੈ। ਗੋਟਾ ਪੱਤੀ ਵੀ ਸਾਰੀ, ਪੂਰਾ ਓਕੇ ਕੰਮ ਹੈ ਇਹਦੇ ਵਿੱਚ। ਤੇ ਸਾਰੀ ਸ਼ਰਟ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਬੂਟੀ ਮਿਲੂਗੀ ਜੀ। ਤੇ ਘੇਰ ਤੇ ਵੀ ਤੁਹਾਨੂੰ ਜਿਹੜਾ ਕੰਮ ਹੋਇਆ ਹੋਇਆ ਜੀ ਗਲੇ ਤੇ, ਫੁੱਲ ਕੰਮ ਤੁਹਾਨੂੰ ਘੇਰ ਤੇ ਮਿਲੂਗਾ। ਇਸ ਤਰ੍ਹਾਂ ਮੋਰਨੀਆਂ ਬਣੀਆਂ ਹੋਈਆਂ ਨੇ ਜੀ, ਸਾਰੀ ਚੀਜ਼ ਓਕੇ ਹੈ। ਇਸ ਤੋਂ ਬਾਅਦ ਆ ਗਿਆ ਜੀ ਇਹਦਾ ਬਾਜੂ ਦਾ ਕੰਮ। ਬਾਜੂ ਤੇ ਆਪਾਂ ਨੇ ਇਸ ਤਰ੍ਹਾਂ ਦਾ ਕੰਮ ਦਿੱਤਾ। ਲਓ ਜੀ, ਜੇ ਤੁਹਾਨੂੰ ਪਸੰਦ ਹੈ, ਇਹ ਸਲਵਾਰ ਦਾ ਕੰਮ ਨਹੀਂ ਹੈਗਾ ਜੀ। ਤੇ ਸਲਵਾਰ ਤੇ ਆਪਾਂ ਜਿਹੜੀ ਇਸ ਤਰ੍ਹਾਂ ਦੀ ਰਾਇਲ ਬਲੂ ਦੀ ਪੱਟੀ ਲਗਾ ਕੇ ਆਪਾਂ ਡਿਜ਼ਾਈਨ ਬਣਾਵਾਂਗੇ। ਆਪਾਂ ਤੁਹਾਨੂੰ ਇਹ ਸਟਿਚ ਕੀਤੇ ਹੋਏ ਵੀ ਦਿਖਾਵਾਂਗੇ। ਇਹ ਹੁਣ ਆਪਾਂ ਇੱਕ ਵਾਰ ਤੁਹਾਨੂੰ ਅਨਸਟਿਚ ਦਿਖਾਵਾਂਗੇ। ਜੇ ਤੁਸੀਂ ਇਹ ਲਾਈਨਿੰਗ ਔਰਗੈਂਜਾ ਤੇ ਕਰਾਉਣਾ, ਉਹ ਤੇ ਵੀ ਕਰਵਾ ਸਕਦੇ ਹੋ। ਜੇ ਬਿਨਾਂ ਪਲੇਨ ਔਰਗੈਂਜਾ ਤੇ ਕਰਾਉਣਾ, ਉਹ ਤੇ ਵੀ ਤੁਸੀਂ ਕਰਵਾ ਸਕਦੇ ਹੋ ਜੀ। ਲਓ ਜੀ, ਅਗਲਾ ਆ ਗਿਆ ਜੀ ਮਹਿੰਦੀ ਕਲਰ। ਇਹ ਆ ਗਿਆ ਜੀ 80 ਗ੍ਰਾਮ ਦੀ ਕਰੇਪ ਤੇ ਬਣਿਆ ਹੋਇਆ, ਬਹੁਤ ਸੋਹਣਾ ਸੂਟ ਹੈ। ਇਹ ਸਾਡੇ ਕੋਲੇ ਕੱਲ੍ਹ ਹੀ ਆਏ ਨੇ ਜੀ, ਹੁਣ ਆਪਾਂ ਇਹ ਸਟਿਚਿੰਗ ਲਈ ਦੇਣ ਜਾਣਾ। ਇੱਕ ਵਾਰ ਆਪਾਂ ਤੁਹਾਨੂੰ ਅਨਸਟਿਚ ਦੀ ਵੀਡੀਓ ਪਾ ਦਈਏ। ਲਓ ਜੀ, ਇਹਦੇ ਵੀ ਤੁਹਾਨੂੰ ਗਲੇ ਤੇ ਪੂਰਾ ਹੈਂਡ ਵਰਕ ਮਿਲੂਗਾ। ਸਾਰਾ ਕੰਮ ਇਹ ਗਲੇ ਦਾ ਹੋਇਆ ਹੋਇਆ ਜੀ। ਤੇ ਇਸ ਤਰ੍ਹਾਂ ਸੂਟ ਦੇ ਵਿੱਚ ਹੈਂਡ ਦੇ ਨਾਲ ਸਿੱਪੀ ਲੱਗੀ ਹੋਈ ਹੈ ਤੇ ਇਸ ਤਰ੍ਹਾਂ ਘੇਰ ਤੇ ਪੂਰਾ ਕੰਮ ਹੈਵੀ ਰਹੂਗਾ ਜੀ। ਲਓ ਜੀ, ਦੇਖੋ ਜੀ, ਪੂਰਾ ਹੈਂਡ ਵਰਕ ਦਾ ਕੰਮ ਹੈ ਜਿਹੜਾ ਪੂਰਾ ਵਧੀਆ ਹੋਇਆ ਹੈ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਜਿਹੜੇ ਆਪਣੇ ਸੂਟ ਨੇ ਬੁੱਕ ਕਰ ਦਿਓ। ਲਓ ਜੀ, ਇਸ ਤਰ੍ਹਾਂ ਦੀ ਇਹ ਤੁਹਾਨੂੰ ਬੇਲ ਤੇ ਸਿੱਪੀ ਜਿਹੜੀ ਹੈਗੀ ਆ ਬਾਜੂ ਤੇ ਮਿਲੂਗੀ। ਇਹਦੇ ਵੀ ਆਪਾਂ ਨੇ ਸਲਵਾਰ ਤੇ ਕੰਮ ਨਹੀਂ ਕੀਤਾ ਜੀ। ਇਹ ਵਿਦਆਊਟ ਸਲਵਾਰ ਤੁਹਾਨੂੰ ਜਿਹੜਾ ਸੂਟ ਹੈ ਰਹੂਗਾ ਜੀ। ਦੇਖੋ ਜੀ, ਲਓ ਜੀ, ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਮੇਰੀਆਂ ਭੈਣਾਂ, ਇਹ 80 ਗ੍ਰਾਮ ਦੀ ਕਰੇਪ ਤੇ ਕਰਿਆ। ਜੇ ਤੁਸੀਂ ਇਹਨੂੰ ਸਸਤਾ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਹਨੂੰ ਹੋਰ ਹੈ ਨਾ ਵੀ ਫੈਬਰਿਕ ਬਦਲ ਸਕਦੇ ਹੋ।
ਲਓ ਜੀ, ਅਗਲਾ ਆ ਗਿਆ ਜੀ ਇਸ ਤੇ ਰਾਮਾ ਗ੍ਰੀਨ ਕਲਰ ਹੈ ਇਹ। ਇਹ ਵੀ ਬਹੁਤ ਸੋਹਣਾ ਹੈਂਡ ਵਰਕ ਦਾ ਕੰਮ ਹੋਏਗਾ। ਇਸ ਤਰ੍ਹਾਂ ਗਲੇ ਤੇ ਕੰਮ ਹੋਊਗਾ ਜੀ, ਦੇਖੋ ਪੂਰਾ। ਤੇ ਸਾਰੀ ਸ਼ਰਟ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਸਿੱਪੀ ਕੱਟ ਦਾਣਾ ਲੱਗਿਆ ਮਿਲੂਗਾ ਜੀ, ਪੂਰਾ ਹੈਂਡ ਦਾ ਕੰਮ ਮਿਲੂਗਾ। ਤੇ ਇਹਦਾ ਪੂਰਾ ਫੁੱਲ ਹੈਵੀ ਤੁਹਾਨੂੰ ਜਿਹੜਾ ਹੈਗਾ ਘੇਰ ਦਾ ਕੰਮ ਮਿਲੂਗਾ। ਘੇਰ ਦੇ ਵੀ ਇਸ ਤਰ੍ਹਾਂ ਮੋਤੀ ਲੱਗਿਆ ਹੋਇਆ ਜੀ ਵਿੱਚ। ਤੇ ਇਹਦੇ ਵਿੱਚ ਆਪਾਂ ਥੋੜਾ ਜਿਹਾ ਜਿਹੜੀਆਂ ਇਹ ਅੰਬੀਆਂ ਬਣੀਆਂ ਹਨ, ਇਹਦੇ ਵਿੱਚ ਪੈਚ ਲਗਾਇਆ ਜੀ। ਬਾਕੀ ਸਾਰੇ ਕਿਤੇ ਜਿਹੜਾ ਹੈਗਾ ਰੈੱਡ ਥ੍ਰੈਡ ਲਾ ਕੇ ਆਪਾਂ ਨੇ ਮਹਿਰੂਨ ਜਿਹੜਾ ਸੂਟ ਹੈ ਰੈਡੀ ਕੀਤਾ। ਦੇਖੋ ਕਿੰਨਾ ਸੋਹਣਾ ਸੂਟ ਬਣਿਆ ਹੋਇਆ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਇਹ ਕੰਮ ਰਹੂਗਾ ਜੀ ਇਹਦੀ ਸਲਵਾਰ ਤੇ, ਓਨਾ ਹੀ ਕੰਮ ਹੈਵੀ ਸਲਵਾਰ ਤੇ ਰਹੂਗਾ ਜੀ, ਓਨਾ ਹੀ ਕੰਮ ਹੈਵੀ ਬਾਂਹ ਤੇ ਰਹੂਗਾ, ਓਨਾ ਹੀ ਕੰਮ ਹੈਵੀ ਤੁਹਾਨੂੰ ਘੇਰ ਤੇ ਮਿਲੂਗਾ ਡਬਲ ਡਬਲ। ਲਓ ਜੀ, ਦੇਖੋ ਜੀ, ਇੰਨਾ ਹੀ ਕੰਮ ਤੁਹਾਨੂੰ ਇਹਦੀ ਇਸ ਤਰ੍ਹਾਂ ਬਾਜੂ ਤੇ ਕੰਮ ਆ ਗਿਆ ਜੀ। ਪੂਰਾ ਹੈਵੀ ਸੂਟ ਹੈ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਇਦਾਂ ਦੇ ਤੁਸੀਂ ਵਿਆਹ ਦੇ ਵਿੱਚ ਪਾਉਣ ਲਈ ਬਹੁਤ ਸੋਹਣੇ ਸੂਟ ਨੇ ਜਿਹੜੇ ਰੈਡੀ ਕਰਵਾ ਸਕਦੇ ਹੋ। ਲਓ ਜੀ, ਦੇਖੋ ਸੂਟਾਂ ਦੀ ਲੁੱਕ ਦੇਖੋ, ਬਹੁਤ ਸੋਹਣੀ ਬਣ ਰਹੀ ਹੈ। ਰਾਮਾ ਗ੍ਰੀਨ ਕਲਰ ਹੈ, 80 ਗ੍ਰਾਮ ਕਰੇਪ ਤੇ ਕਰਿਆ। ਤੁਸੀਂ ਜੋ ਵੀ ਕਿਸੇ ਵੀ ਹੋਰ ਫੈਬਰਿਕ ਤੇ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਰਵਾ ਸਕਦੇ ਹੋ। ਲਓ ਜੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਜਾਰਜੱਟ ਦੇ ਸੂਟ। ਇਹ ਅਸੀਂ ਨੇ 5-6 ਸੂਟ, ਤੁਹਾਨੂੰ ਪਤਾ ਆਪਣੇ ਵਿਆਹ ਦਾ ਪ੍ਰੋਗਰਾਮ ਚੱਲ ਰਿਹਾ, ਅਸੀਂ ਇੱਕੋ ਜਿਹੇ ਕਰਾਏ ਨੇ 5-6 ਸੂਟ ਸਾਰੀਆਂ ਭੈਣਾਂ ਨੇ। ਲਓ ਜੀ, ਫੁਲਕਾਰੀ ਦਾ ਡਿਜ਼ਾਈਨ ਰਹੂਗਾ। ਇਹ ਆਪਾਂ ਨੇ ਜਾਰਜੱਟ ਤੇ ਕੀਤਾ। ਦੇਖੋ ਜੀ, ਇਸ ਤਰ੍ਹਾਂ ਮਲਟੀ ਕਲਰ ਦੇ ਲਾ ਕੇ ਸਾਰਾ ਫੁਲਕਾਰੀ ਦਾ ਕੰਮ ਹੋਇਆ। ਸ਼ਰਟ ਦੇ ਵਿੱਚ ਇਸ ਤਰ੍ਹਾਂ ਉੱਪਰ ਫਲਾਵਰ ਰਹਿਣਗੇ ਜੀ, ਘੇਰ ਤੇ ਇਸ ਤਰ੍ਹਾਂ ਦੀ ਬੇਲ ਰਹੂਗੀ। ਇਹ ਕੰਮ ਆਊਗਾ ਜੀ ਬਾਜੂ ਤੇ। ਦੇਖੋ, ਇਹਦੇ ਨਾਲ ਆਪਾਂ ਨੇ ਜਾਰਜੱਟ ਦੀ ਹੀ ਆਫ ਵਾਈਟ ਕਰੀਮ ਰੱਖੀ ਹੈ ਜੀ ਸਲਵਾਰ। ਦੇਖੋ ਇਸ ਤਰ੍ਹਾਂ ਦੀ। ਇਹ ਆਪਾਂ ਨੇ ਸਲਵਾਰਾਂ, ਅਸੀਂ ਸਾਰੇ ਜਾਣੇ ਇੱਥੇ ਸਟ੍ਰੇਟ ਸਲਵਾਰ ਵੱਡੀਆਂ ਭੈਣਾਂ ਨਹੀਂ ਪਾਉਂਦੀਆਂ, ਬੱਚੇ ਪਾ ਲੈਂਦੇ ਨੇ। ਸਾਰਿਆਂ ਨੇ ਗੋਡੇ ਵਾਲੀ ਸਲਵਾਰ ਰੱਖੀ ਹੈ। ਇਹ ਤਿੰਨ ਫਲਾਵਰ ਨੇ ਜਿਹੜੇ ਹੈਗੇ ਸਲਵਾਰ ਦੇ ਪੌਂਚੇ ਤੇ ਆਉਣਗੇ ਜੀ। ਇਹ ਫਲਾਵਰ ਸੈਂਟਰ 'ਚ ਆ ਗਿਆ, ਇਹ ਦੋ ਫਲਾਵਰ ਪੌਂਚੇ ਦੇ ਕੋਨਿਆਂ ਤੇ ਆ ਜਾਣਗੇ। ਦੇਖੋ, ਆਫ ਵਾਈਟ ਦੇ ਨਾਲ ਆਪਾਂ ਇਹਨਾਂ ਦੇ ਦੁਪੱਟੇ ਰੈਡੀ ਕਰਵਾਉਣੇ ਨੇ। ਜਦੋਂ ਪੂਰੇ ਸੂਟ ਤਿਆਰ ਹੋ ਗਏ, ਇੱਕ ਵਾਰ ਆਪਾਂ ਫੇਰ ਤੁਹਾਨੂੰ ਵੀਡੀਓ ਦਿਖਾਵਾਂਗੇ ਦੁਪੱਟਿਆਂ ਦੀ ਲੁੱਕ ਨਾਲ। ਲਓ ਜੀ, ਰਸਟ ਕਲਰ ਹੈ, ਬਹੁਤ ਸੋਹਣਾ ਪਿਆਰਾ ਪਿਆਰਾ। ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਲਿਓ। ਪ੍ਰਾਈਸ ਆਪਾਂ ਤੁਹਾਨੂੰ ਨਾਲ ਮੈਂਸ਼ਨ ਕਰ ਦਾਂਗੇ ਜੀ। ਹੁਣ ਮੈਂ ਹਜੇ ਕੰਮ ਬਿਜੀ ਸੀ, ਬਾਜ਼ਾਰ ਜਾਣਾ, ਮੇਰੇ ਕੋਲ ਟਾਈਮ ਨਹੀਂ ਤੁਹਾਨੂੰ ਪ੍ਰਾਈਸ ਦੱਸਣ ਦਾ। ਲਓ ਜੀ, ਅਗਲਾ ਸੂਟ ਬਣਿਆ ਹੋਇਆ ਜੀ, ਇਹ ਤੁਸੀਂ ਕੱਲ ਵਾਲੇ ਬਲੌਗ ਦੇ ਵਿੱਚ ਆਪਣੀ ਗੁੜੀਆ ਦੇ ਪਾਇਆ ਹੋਇਆ ਦੇਖਿਆ ਹੋਊ। ਇਹ ਸਿਮਰ ਦੇ ਵਿੱਚ ਬਣਿਆ ਹੋਇਆ, ਪੂਰਾ ਗਲੇ ਦਾ ਹੈਂਡ ਵਰਕ ਹੋਊਗਾ ਜੀ। ਦੇਖੋ, ਲਓ ਜੀ, ਫੁੱਲ ਹੈਂਡ ਵਰਕ ਹੋਇਆ ਹੈ ਜੀ। ਇਸ ਤਰ੍ਹਾਂ ਇਹਦੇ ਉੱਪਰ ਦੋ ਪੈਨਲ ਜਾਂਦੇ ਨੇ, ਲਾਈਨਾਂ ਦੇਖੋ ਇਸ ਤਰ੍ਹਾਂ ਦੀਆਂ। ਸੈਂਟਰ ਦੇ ਵਿੱਚ ਇਹ ਬੂਟੀ ਬਣੀ ਹੋਈ ਹੈ ਜੀ, ਇਧਰ ਛਿੱਪੀ ਲੱਗੀ ਹੋਈ ਹੈ। ਤੇ ਆਪਾਂ ਨੇ ਪੂਰੀ ਫਿਨਿਸ਼ਿੰਗ ਦੇ ਨਾਲ ਇਹਨੂੰ ਪੇਸਟਿੰਗ ਪੱਟੀ ਲਾ ਕੇ ਗੋਲਡਨ ਸੂਟ ਨੂੰ ਜਿਹੜਾ ਸਿਲਾਈ ਕੀਤਾ ਹੋਇਆ। ਲਓ ਜੀ, ਬਾਜੂ ਤੇ ਵੀ ਤੁਹਾਨੂੰ ਇਸ ਤਰ੍ਹਾਂ ਦਾ ਕੰਮ ਮਿਲੂਗਾ। ਇਹਦੇ ਨਾਲ ਆਪਾਂ ਨੇ ਬਰੋਕਟ ਦੇ ਵਿੱਚ ਰੱਖੀ ਹੈ ਜੀ ਸਲਵਾਰ। ਇਹਦੇ ਨਾਲ ਕਲਰ ਇਸ ਤਰ੍ਹਾਂ ਰਾਣੀ ਕਲਰ ਦਾ ਸੀ, ਗੋਲਡਨ ਸੀਗਾ, ਆਪਾਂ ਨੇ ਬਰੋਕਟ ਦੀ ਸਲਵਾਰ ਲਗਾਈ ਹੈ ਜੀ। ਦੁਪੱਟਾ ਰਹੂਗਾ ਜੀ ਤੁਹਾਨੂੰ ਔਰਗੈਂਜਾ ਦਾ। ਲਓ ਜੀ, ਔਰਗੈਂਜਾ ਸਿਮਰ ਦਾ ਹੀ ਰਹੂਗਾ, ਸੇਮ ਫੈਬਰਿਕ ਦਾ। ਲਓ ਜੀ, ਇਹਦੇ ਦੁਪੱਟੇ ਤੇ ਵੀ ਤੁਹਾਨੂੰ ਕੱਟ ਵਰਕ ਮਿਲੂਗਾ।
ਲਓ ਜੀ, ਸਾਰੇ ਦੁਪੱਟੇ ਦੇ ਵਿੱਚ ਛਿੱਪੀ ਹੈਂਡ ਵਰਕ, ਫਲਾਵਰ, ਮੋਤੀ ਦਾਣਾ ਲੱਗਿਆ ਮਿਲੂਗਾ ਸਾਰਾ ਦੁਪੱਟਾ। ਤੇ ਕੋਨਿਆਂ ਤੇ ਇਸ ਤਰ੍ਹਾਂ ਤੁਹਾਨੂੰ ਛੋਟੇ ਛੋਟੇ ਹੈਂਡ ਵਰਕ ਦੇ ਮਿਰਰ ਸੀਸਾ ਲੱਗਿਆ ਹੈ ਜੀ, ਫਲਾਵਰ ਮਿਲਣਗੇ। ਇਸ ਤਰ੍ਹਾਂ ਦਾ ਸੇਮ ਕਲਰ ਹੈ। ਮੇਰੀਆਂ ਭੈਣਾਂ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਇਦਾਂ ਦੇ ਸੂਟ ਰੈਡੀ ਕਰਵਾਉਣੇ ਨੇ ਤਾਂ ਤੁਸੀਂ ਕਰਵਾ ਸਕਦੇ ਹੋ ਜੀ। ਬਾਕੀ ਕਾਫੀ ਭੈਣਾਂ ਜਿਹੜੀਆਂ ਬਲੌਗ ਦੇਖਦੀਆਂ ਨੇ, ਉਹਨਾਂ ਨੇ ਤਾਂ ਬਲੌਗ ਦੇ ਵਿੱਚ ਆਪਣੀ ਗੁੜੀਆ ਦੇ ਇਹ ਸੂਟ ਪਾਇਆ ਹੋਇਆ ਦੇਖਿਆ ਵੀ ਹੋਊ। ਇੱਕ ਵਾਰ ਮੈਂ ਤੁਹਾਨੂੰ ਜ਼ਰੂਰ ਥੰਬਨੇਲ ਤੇ ਵੀਡੀਓ ਤੇ ਪਿਕ ਲਾ ਦੂੰਗੀ ਵੀ ਕਿਵੇਂ ਲੱਗਦਾ ਜੀ ਪਾਇਆ ਹੋਇਆ। ਲਓ ਜੀ, ਹੁਣ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਹਸਪ੍ਰੀਤ ਦਾ ਸੂਟ ਕਿੱਦਾਂ ਦਾ ਲੱਗਿਆ ਤੁਹਾਨੂੰ ਕੱਲ ਵਾਲੇ ਬਲੌਗ। ਤੁਹਾਨੂੰ ਪੰਜ ਛੇ ਸੂਟ ਦਿਖਾ ਦਿੱਤੇ ਨੇ, ਬਹੁਤ ਸੋਹਣੇ ਪਾਰਟੀ ਵੀਅਰ ਸੂਟ ਨੇ ਜੀ। ਜੇ ਤੁਸੀਂ ਇਦਾਂ ਦੇ ਸੂਟ ਰੈਡੀ ਕਰਵਾਉਣੇ ਨੇ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਸੂਟ ਬੁੱਕ ਕਰ ਲਓ ਜੀ। ਥੋੜਾ ਜਿਹਾ ਹੁਣ ਸੀਜ਼ਨ ਦਾ ਕੰਮ ਹੈ ਜੀ, ਤੁਹਾਨੂੰ ਪਤਾ ਵੀ ਵਿਆਹਾਂ ਦਾ ਜ਼ੋਰ ਹੈ ਹਨਾ, ਜਲਦੀ ਜਲਦੀ ਰੈਡੀ ਹੋ ਜਾਣਗੇ। ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ। Thank you, ਧੰਨਵਾਦ ਜੀ ਤੁਹਾਡਾ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਕੱਲ ਨੂੰ ਮਿਲਦੇ ਹਾਂ ਹੋਰ ਨਵੇਂ ਜਿਹੇ ਸੂਟਾਂ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।